ਮੈਂ ਇਸ ਵੇਲੇ ਗੱਲ ਕਰਨ ਜਾ ਰਿਹਾ ਇੱਕ ਚੋਰੀਆਂ, ਜਿਹੜੇ ਚੋਰੀਆਂ ਦੀ ਵੈਸੇ ਬਹੁਤ ਹੀ ਹੋ ਰਹੀਆਂ, ਬਹੁਤ ਦੇਰ ਤੋਂ ਹੋ ਰਹੀਆਂ, ਪਰ ਲੇਕਿਨ ਮੈਂ ਗਿਆਨੀ ਜੈਲ ਸਿੰਘ ਨਗਰ ਦੀ ਗੱਲ ਕਰ ਰਿਹਾ। ਗਿਆਨੀ ਜੈਲ ਸਿੰਘ ਨਗਰ ਦੇ ਵਿੱਚ ਜਿਹੜੇ ਸਾਡੇ ਪਿੱਛੇ ਦਿਖਾਓ ਸਾਰੇ ਜਿੰਨੇ ਵੀ ਮਾਰਕੀਟ ਹੈਗੀ ਸੀਗੀ, ਇਹ ਇਸ ਮਾਰਕੀਟ ਦੇ ਸਾਰੇ ਹੀ ਜਿਹੜੇ ਏਸੀ ਦੇ ਲੱਗੇ ਹੋਏ ਆ, ਏਸੀ ਦੀਆਂ ਜਿਹੜੀਆਂ ਤਾਰਾਂ ਹੁੰਦੀਆਂ, ਤਾਂਬੇ ਦੀਆਂ ਤਾਰਾਂ ਹੁੰਦੀਆਂ, ਪਿੱਤਲ ਦੀਆਂ ਤਾਰਾਂ ਹੁੰਦੀਆਂ, ਉਹ ਤਾਰਾਂ ਨੂੰ ਚੋਰਾਂ ਨੇ ਸਾਫ਼ ਕਰ ਦਿੱਤਾ ਗਿਆ ਹੈ। ਤੇ ਅੱਜ ਜਿਹੜਾ ਪੁਲਿਸ ਨੂੰ ਭਾਵੇਂ ਕਿ ਸੂਚਨਾ ਦਿੱਤੀ ਗਈ ਹੈ, ਪਰ ਦੱਸਿਆ ਜਾ ਰਿਹਾ ਕਿ ਕਈ ਵਾਰ ਇਹ ਵਾਰਦਾਤਾਂ ਜਿਹੜੀਆਂ ਵਾਪਰ ਚੁੱਕੀਆਂ, ਪਰ ਲੇਕਿਨ ਅਜੇ ਤੱਕ ਚੋਰ ਪੁਲਿਸ ਦੇ ਅੜਿੱਕੇ ਨਹੀਂ ਆਇਆ। ਤੇ ਆਹ ਦੁਕਾਨਦਾਰ ਸਾਰੇ ਇੱਥੇ ਮੌਜੂਦ ਹੈ, ਗੱਲਬਾਤ ਕਰਾਂਗੇ। ਪ੍ਰਧਾਨ ਜੀ, ਅੱਜ ਮੈਂ ਦੇਖ ਰਿਹਾ ਕਿ ਬੜੇ ਅਫਸੋਸ ਦੀ ਗੱਲ ਹੈ ਵੀ ਚੋਰੀਆਂ ਤਾਂ ਚਲੋ ਚੋਰੀਆਂ ਤਾਂ ਵੈਸੇ ਸਾਰੇ ਇਲਾਕੇ ਦੇ ਵਿੱਚ ਹੋ ਰਹੀਆਂ, ਪਿੰਡਾਂ ਦੇ ਵਿੱਚ ਮੋਟਰਾਂ ਦੀਆਂ ਹੋ ਰਹੀਆਂ, ਸਾਰੇ ਹੋ ਰਹੀਆਂ, ਪਰ ਲੇਕਿਨ ਤੁਸੀਂ ਕਿੰਨੀ ਕੁ ਵਾਰੀ ਹੁਣ ਤੱਕ ਚੋਰੀ ਹੋ ਚੁੱਕੀ ਹੈ?
ਜਦੋਂ ਦਾ ਇਹ ਸੀਜ਼ਨ ਆਇਆ ਹੈ, ਸਾਡੀ ਇਸ ਮਾਰਕੀਟ ਦੇ ਵਿੱਚ ਤੀਜੀ ਵਾਰੀ ਉਹੀ ਏਸੀਆਂ ਦੀ ਫੇਰ ਦੁਬਾਰਾ ਤੋਂ ਚੋਰੀ, ਸੀਰੀਅਲ ਦਾ ਸੀਰੀਅਲ ਪੂਰਾ, ਔਰ ਸਭ ਦੀ ਕਾਪਰ ਚੋਰੀ ਕਰਦੇ ਆ। ਉਹ ਹੱਦ ਤੋਂ 100, 200, 500 ਰੁਪਇਆ ਆਪਣਾ ਕਮਾਉਂਦਾ ਹੋਣਾ ਇੱਕ ਏਸੀ ਦਾ, ਪਰ ਸਾਡਾ ਜਿਹੜਾ ਖਰਚਾ ਹੈ ਘੱਟੋ ਘੱਟ 8000 ਰੁਪਇਆ ਪਰ ਏਸੀ ਦਾ ਖਰਚਾ ਪੈਂਦਾ ਹੈ। ਤੇ ਇਹ ਦੇਖ ਲਓ ਕਿ ਇਹ ਸ਼ਰਾਰਤੀ ਬੰਦਾ ਮੈਨੂੰ ਲੱਗਦਾ ਕੋਈ ਏਸੀ ਵਾਲਾ ਹੀ ਹੋਏਗਾ, ਕੋਈ ਵੀ ਹੈ, ਉਹ ਆਪਣੇ 500 ਰੁਪਏ ਪਿੱਛੇ ਸਾਡੇ ਹਜ਼ਾਰਾਂ ਰੁਪਏ ਦਾ ਨੁਕਸਾਨ ਕਰ ਰਿਹਾ ਹੈ। ਘੱਟੋ ਘੱਟ ਨਹੀਂ, ਇੱਕ ਲਾਈਨ ਦੇ ਵਿੱਚ ਦੇਖ ਲਓ ਕਿੰਨੇ ਏਸੀ ਲੱਗੇ ਹੋਏ ਆ, ਹਰ ਵਾਰੀ 1 ਲੱਖ ਰੁਪਏ ਦਾ ਨੁਕਸਾਨ ਹੁੰਦਾ, ਘੱਟੋ ਘੱਟ 3-4 ਲੱਖ ਰੁਪਏ ਦਾ ਸਾਡੀ ਮਾਰਕੀਟ ਦਾ ਨੁਕਸਾਨ ਹੋ ਚੁੱਕਾ ਹੈ। ਈਵਨ ਤੁਹਾਡਾ ਅਸੀਂ ਜਦੋਂ ਸੁਣ ਰਹੇ ਹਾਂ ਕਿ ਸਿਰਫ ਇਸੀ ਮਾਰਕੀਟ ਦਾ ਨਹੀਂ, ਸਾਡੀ ਕਚਹਿਰੀ, ਮੈਂ ਐਡਵੋਕੇਟ ਹੈ, ਕਚਹਿਰੀ ਦੇ ਵਿੱਚ ਵਕੀਲਾਂ ਦੇ ਏਸੀ ਤੱਕ ਨਹੀਂ ਛੱਡੇ, ਉੱਥੇ ਵੀ ਸਾਰੇ ਪੱਟ ਹੋ ਗਏ। ਆ ਲੇਟੈਸਟ ਹੈ। ਮੈਂ ਇਹ ਹੈਰਾਨ ਹੈ ਕਿ ਗੌਰਮੈਂਟ ਕੋਈ ਇਨੀਸ਼ੀਏਟਿਵ ਨਹੀਂ ਲੈ ਰਹੀ, ਅੰਨੀ ਚੋਰੀਆਂ ਹੋ ਰਹੀਆਂ। ਉਧਰ ਮੈਂ ਪਤਾ ਕੀਤਾ ਕਿ ਬਾਜ਼ਾਰ ਦੇ ਵਿੱਚ, ਉਧਰ ਪੁਲ ਬਾਜ਼ਾਰ ਦੇ ਵਿੱਚ ਉੱਥੇ ਸਭ ਦੇ ਪੱਟ ਹੋ ਗਏ, ਨਹਿਰ ਲਾਈਨ ਵਾਲੀ ਹੈਗੀ ਹੈ ਉੱਥੇ ਪੱਟ ਹੋ ਗਏ, ਉਸ ਤੋਂ ਬਾਅਦ ਬੱਸ ਸਟੈਂਡ ਦੇ ਵਾਲੀ ਲਾਈਨ ਹੈਗੀ ਹੈ ਉੱਥੇ ਵੀ ਸਭ ਦੇ, ਬਾਜ਼ਾਰ ਤੋਂ ਲੈ ਕੇ ਸ਼ਹਿਰ ਦੇ ਵਿੱਚ ਲੈ ਕੇ ਮਾਰਕੀਟ ਤੋਂ ਲੈ ਕੇ ਸਾਰੇ ਪਾਸੇ ਅੰਨੀ ਚੋਰੀ ਹੋ ਰਹੀ ਹੈ। ਗੌਰਮੈਂਟ ਕਿਉਂ ਇਨੀਸ਼ੀਏਟਿਵ ਨਹੀਂ ਲੈ ਰਹੀ? ਪੁਲਿਸ ਕਿਉਂ ਸਾਡੀ ਇਨੀਸ਼ੀਏਟਿਵ ਨਹੀਂ ਲੈ ਰਹੀ ਇਹਨਾਂ ਨੂੰ ਫੜਨ ਲਈ?
ਬਿਲਕੁਲ ਜੀ, ਕਹਿੰਦੇ ਹੁੰਦੇ ਵੀ ਇੱਕ ਜਿਹੜਾ ਡਾਇਲੌਗ ਜਿਹੜਾ ਚੱਲਿਆ ਸਰਕਾਰ ਦਾ ਯੁੱਧ ਨਸ਼ਿਆਂ ਵਿਰੁੱਧ, ਪਰ ਲੇਕਿਨ ਹੁਣ ਯੁੱਧ ਚੋਰੀਆਂ ਵਿਰੁੱਧ ਵੀ ਚਲਾਉਣਾ ਚਾਹੀਦਾ, ਕਿਉਂਕਿ ਜਿਹੜੇ ਲੋਕ ਨਸ਼ਈ ਲੋਕ ਹੈ, ਜਿਹੜੇ ਆਪਣੇ ਥੋੜ੍ਹੇ ਜਿਹੇ ਫਾਇਦੇ ਵਾਸਤੇ ਵੱਡਾ ਨੁਕਸਾਨ ਕਿਸੇ ਦਾ ਕਰਦੇ ਆ। ਤੇ ਤੁਸੀਂ ਦੱਸਿਆ ਹੀ ਹੈ ਕਿ ਇੰਨਾ ਨੁਕਸਾਨ 8-8, 9-9 ਹਜ਼ਾਰ ਰੁਪਏ ਦਾ ਨੁਕਸਾਨ ਹੋ ਰਿਹਾ, ਪਰ ਲੇਕਿਨ ਜਿਹੜੀ ਤਾਰ ਜਿਹੜੀ ਵੱਢਦੇ ਆ, ਪਾਈਪਾਂ ਵੱਢਦੇ ਆ, ਉਹ ਹੋ ਸਕਦਾ 400-500 ਰੁਪਏ ਦੀ ਵਿਕਦੀ ਹੋਣੀ ਹੈ। ਅੱਛਾ, ਸਾਡੇ ਇਲਾਕੇ ਦੇ ਵਿੱਚ ਮੈਂ ਦੇਖ ਰਿਹਾ ਕਿ ਜਿਹੜੇ ਕਬਾੜ ਮਾਰਕੀਟ ਦਾ ਵੀ ਕਾਫੀ ਗ੍ਰਾਫ ਵੱਧਦਾ ਜਾ ਰਿਹਾ। ਸਹੀ ਗੱਲ ਹੈ ਨਾ?
ਇਸੀ ਕਰਕੇ ਵੱਧ ਰਿਹਾ, ਮੈਂ ਉਹ ਲਾਲਚ ਦਿੰਦੇ ਹੋਏ ਆ ਇਹਨਾਂ ਨੂੰ ਕਿ ਵੀ ਆਹ ਲਿਆਓ। ਹੁਣ ਨਸ਼ੇ ਪੱਤੇ ਨਾਲ ਇਹਦਾ ਵੀ ਲਿੰਕ ਹੈ, ਕਿਉਂਕਿ ਇਹ ਹਰਕਤ ਨਸ਼ੇ ਪੱਤੇ ਵਾਲੇ ਹੀ ਆਪਣੇ ਛੋਟੇ ਛੋਟੇ ਪੈਸੇ ਕਿੱਥੋਂ ਇਕੱਠੇ ਕਰਕੇ ਕਬਾੜ ਵੇਚ ਕੇ ਉਹ ਆਪਣਾ ਨਸ਼ਾ ਇਕੱਠਾ, ਇਹਦਾ ਲਿੰਕ ਨਸ਼ੇ ਨਾਲ ਹੀ ਹੈ ਜੀ। ਇਹ ਤੁਸੀਂ ਨਸ਼ੇ ਤੋਂ ਬਾਹਰ ਨਹੀਂ ਸਮਝ ਸਕਦੇ। ਇਹ ਚੋਰੀ ਨਸ਼ੇ ਨਾਲ ਹੀ ਲਿੰਕ ਹੈ, ਨਸ਼ੇੜੀ ਹੀ ਬੰਦਾ ਇਹ ਕਰ ਸਕਦਾ, ਕੋਈ ਸੋਫਿਸਟੀਕੇਟਡ ਬੰਦਾ ਜਾਂ ਆਮ ਬੰਦਾ ਕੋਈ ਨਹੀਂ ਹੈ। ਪਰਸਨਲ ਕੋਈ ਚੋਰ ਇਸ ਪਾਰਟਿਕੂਲਰ ਚੀਜ਼ ਨੂੰ ਨਹੀਂ ਆਉਂਦਾ, ਇਹ ਨਸ਼ੇੜੀਆਂ ਦਾ ਕੰਮ ਹੈ।
ਤੇ ਹਾਂਜੀ, ਤੁਹਾਡੇ ਵੀ ਹੋਈ ਜੀ?
ਹਾਂਜੀ, ਸਾਡੀ ਵੀ ਚੋਰੀ, ਮੇਰੇ ਦੋ ਵਾਰੀ ਮੇਰੀ ਹੋਈ ਹੈ, ਦੋ ਵਾਰੀ ਹੋਈ ਹੈ।
ਅੱਜ ਲੱਗੇ ਹੋਏ ਮਿਸਤਰੀ?
ਬਾਹਰ ਲੱਗੇ ਹੋਏ, ਦੇਖੋ ਦੇਖੋ ਉੱਪਰ ਦੇਖੋ, ਭਾਈ ਸਾਹਿਬ ਲੱਗੇ ਉੱਪਰ ਦੇਖੋ ਸਾਹਮਣੇ।
ਸਾਹਮਣੇ ਦੇਖੋ ਜੀ, ਕੋਠਿਆਂ ਦੇ ਉੱਤੇ ਮਿਸਤਰੀ ਜਿਹੜੇ ਲੱਗੇ ਹੋਏ ਆ, ਕਿਉਂਕਿ ਮਿਸਤਰੀ ਠੀਕ ਕਰਨ ਲੱਗੇ ਹੋਏ। ਭਾਵੇਂ ਕਿ ਚਲੋ ਬਿਲਕੁਲ ਆਪਾਂ ਇਹ ਵੀ ਨਹੀਂ ਕਹਾਂਗੇ ਵੀ ਏਸੀ ਦਾ ਜਿਹੜਾ ਮਕੈਨਿਕ ਹੈ ਉਹਦਾ ਕੰਮ ਦਾ ਕੰਮ ਕਰਨਾ ਹੈ, ਪਰ ਉਹਨਾਂ ਨੂੰ ਤਾਂ ਇਹ ਹੈ ਵੀ ਚਲੋ ਵੀ ਕੋਈ ਵੀ ਹੈ, ਪਰ ਲੇਕਿਨ ਕਹਿਣ ਦਾ ਮੇਰਾ ਮਤਲਬ ਹੈ ਵੀ ਪੁਲਿਸ ਨੂੰ ਜਿਹੜਾ, ਤੁਹਾਡੇ ਕਿੰਨੀ ਕੁ ਵਾਰੀ ਹੋਈ ਜੀ?
ਮੇਰੀ ਵੀ ਤਿੰਨ ਵਾਰ ਹੋ ਗਈ ਹੈ। ਬੱਗਾ ਜੀ, ਮੈਂ ਤੁਹਾਨੂੰ ਹੋਰ ਇੱਕ ਦੱਸਣਾ ਚਾਹੁੰਦਾ ਹੈ ਕਿ ਇਹ ਗਿਆਨੀ ਜੈਲ ਸਿੰਘ ਨਗਰ ਪੌਸ਼ ਇਲਾਕਿਆਂ ਵਿੱਚੋਂ ਹੀ ਆਉਂਦਾ ਹੈ। ਤੁਹਾਡਾ ਵੀ ਆਫਿਸ ਬੈਕ ਸਾਈਡ ਹੈ, ਤੁਹਾਨੂੰ ਵੀ ਸਾਰੀ ਗੱਲ ਦਾ ਪਤਾ ਹੈ ਕਿ ਇੱਕ ਮਹੀਨੇ 'ਚ ਇਹ ਤੀਜੀ ਵਾਰ ਚੋਰੀ ਹੋ ਗਈ ਹੈ। ਹੁਣ ਅਸੀਂ ਕਿੰਨਾ ਕੁ ਏਸੀ, ਹੁਣ ਅਸੀਂ ਜਿੱਦਾਂ ਮਰਜ਼ੀ ਆਪਣਾ ਕੰਮ ਚਲਾਉਂਦੇ ਹਾਂ। ਅਸੀਂ ਜੇ ਹੁਣ ਹਰੇਕ ਮਹੀਨੇ ਅਸੀਂ 4-5 ਹਜ਼ਾਰ ਰੁਪਏ ਏਸੀ ਪਰ ਲਾਉਂਦੇ ਰਵਾਂਗੇ ਤਾਂ ਅਸੀਂ ਪ੍ਰਸ਼ਾਸਨ ਤੇ ਅਸੀਂ ਇਹ ਚਾਹੁੰਦੇ ਹਾਂ ਕਿ ਉਰੇ ਰਾਤ ਨੂੰ ਥੋੜੀ ਗਸ਼ਤ ਵਧਾਈ ਜਾਵੇ। ਅਸੀਂ ਵੀ ਮਾਰਕੀਟ ਵਾਲੇ ਸਪੋਰਟ ਕਰਾਂਗੇ। ਅਸੀਂ ਵੀ ਹੁਣ ਸਲਾਹ ਕਰੀਏ ਕਿ ਅਸੀਂ ਸਾਰੇ ਬੰਦੇ ਇਕੱਠੇ ਹੋ ਕੇ ਇੱਕ ਚੌਕੀਦਾਰ ਰੱਖਾਂਗੇ ਜਿਹੜਾ ਰਾਤ ਨੂੰ ਸਾਡੀ ਦੁਕਾਨਾਂ ਦੀ ਸੇਫਟੀ ਕਰੂਗਾ। ਬਾਕੀ ਹੁਣ ਆਹੀ ਅਪੀਲ ਹੈ ਕਿ ਦੇਖੋ ਜੀ, ਵਧੀਆ ਕਲੋਨੀ ਹੈ, ਵਧੀਆ ਉਰੇ ਮਾਰਕੀਟ ਹੈ, ਥੋੜਾ ਜਿਹਾ ਪ੍ਰਸ਼ਾਸਨ ਸਾਡੇ ਕੰਨੀ ਧਿਆਨ ਦੇਵੇ।
ਬਿਲਕੁਲ ਜੀ, ਇੱਕ ਗੱਲ ਹੋਰ ਹੈ ਕਿ ਅੱਜ ਅਸੀਂ ਦੇਖਦੇ ਹਾਂ ਜਿਵੇਂ ਜਿਵੇਂ ਗਰਮੀਆਂ ਤੇਜ਼ ਹੁੰਦੀਆਂ ਜਾਂਦੀਆਂ ਤੇ ਬਿਜਲੀ ਦੇ ਜਿਹੜਾ ਬਿੱਲ ਆਉਣ ਦੇ ਨਾਲ ਵੀ ਬਿਲਕੁਲ ਵੱਡਾ ਬਿੱਲ ਜਦ ਆਉਂਦਾ ਤਾਂ ਦਿਲ ਵੀ ਹਿਲਦੇ ਆ ਲੋਕਾਂ ਦੇ। ਪਰ ਜਦ ਉਧਰ ਬਿੱਲ ਵੀ ਵੱਡਾ ਆ ਰਿਹਾ ਤੇ ਉਧਰ ਜਿਹੜਾ ਖਰਚਾ ਵੀ ਵੱਡਾ ਹੋ ਰਿਹਾ।
ਖਰਚਾ ਤਾਂ ਵੱਡਾ ਹੋ ਹੀ ਰਿਹਾ। ਜਿਸ ਹਿਸਾਬ ਨਾਲ ਇਹਨਾਂ ਨੇ ਦੱਸਿਆ ਕਿ ਮੇਰੀ ਤਿੰਨ ਵਾਰੀ ਚੋਰੀ ਹੋ ਗਈ ਹੈ, 15 ਤੋਂ ਲੈ ਕੇ ਮੈਨੂੰ ਲੱਗਦਾ 18,000 ਰੁਪਏ ਦਾ ਇਹਨਾਂ ਦਾ ਖਰਚਾ ਹੋ ਚੁੱਕਾ ਹੈ। ਮੈਂ ਏਸੀ ਦੇ ਬਿੱਲ ਨਾਲੋਂ, ਮੀਟਰ ਨਾਲੋਂ ਤਾਂ ਚੋਰਾਂ ਦਾ ਪੈਸੇ ਜ਼ਿਆਦਾ ਭੁਗਤਾਨ ਕਰ ਰਹੇ ਆ। ਇਹਨਾਂ ਦਾ ਬਿੱਲ ਸਾਲ ਦਾ ਨਹੀਂ ਆਇਆ ਹੋਣਾ ਜਿੰਨਾ ਦਾ ਇਹ ਖਰਚਾ ਏਸੀ ਦਾ ਕਰ ਚੁੱਕੇ ਆ 2 ਮਹੀਨੇ ਦੇ ਵਿੱਚ। ਇਹ ਇੱਕ ਬੰਦੇ ਦਾ ਖਰਚਾ ਹੈ। ਓਵਰਆਲ ਇਹ ਦੇਖੋ ਕਿ ਤੁਸੀਂ ਪੂਰੀ ਸਾਡੀ ਮਾਰਕੀਟ ਦਾ ਘੱਟੋ ਘੱਟ 3 ਜਾਂ 4 ਲੱਖ ਦਾ ਹੈ, ਪੂਰੇ ਸ਼ਹਿਰ ਦਾ ਲਗਾਓਗੇ ਤਾਂ ਕਰੋੜ ਦੇ ਕਰੀਬ ਪੁੱਜਦਾ ਹੈ।
ਰੋਪੜ ਦੀ ਜੇ ਪੂਰੀ ਗੱਲ ਕਰੀਏ ਤੇ ਚੋਰਾਂ ਨੇ ਤਾਂ 4-500 ਰੁਪਏ ਇੱਕ ਚੋਰੀ ਦਾ ਵੱਟਿਆ ਹੋਣਾ, ਪਰ ਲੇਕਿਨ ਖਰਚ ਜਿਹੜਾ ਉਨ ਲੋਕਾਂ ਦਾ ਕਿੰਨਾ ਕੁ ਨੁਕਸਾਨ ਹੋਇਆ?
ਲੋਕਾਂ ਦਾ ਤਾਂ ਤੁਹਾਨੂੰ ਦੱਸ ਹੀ ਰਿਹਾ, ਸਾਡੀ ਮਾਰਕੀਟ ਦਾ 3 ਲੱਖ ਦੇ ਕਰੀਬ ਦਾ ਅਸੀਂ ਐਸਟੀਮੇਟ ਲਗਾ ਰਹੇ। ਸਾਡੀ ਮਾਰਕੀਟ ਦਾ, ਸਾਡੀ ਕਿੰਨੀ ਦੁਕਾਨਾਂ ਹੈ, 15 ਜਾਂ 20 ਦੁਕਾਨਾਂ ਹੈ, ਉਹਨਾਂ ਦਾ ਤਾਂ ਅਸੀਂ ਤੁਹਾਨੂੰ ਦੱਸ ਰਹੇ ਹਾਂ 3 ਲੱਖ ਰੁਪਏ ਦਾ ਖਰਚਾ ਪੂਰੇ ਸ਼ਹਿਰ ਦਾ ਮਿਲਾ ਕੇ। ਮੈਂ ਸਾਫ਼-ਸਾਫ਼ ਬੋਲ ਰਿਹਾ, 1 ਕਰੋੜ ਤੋਂ ਉੱਪਰ ਦਾ ਖਰਚਾ ਨਾ ਹੋਇਆ।
ਜਿਹੜੀ ਲੜਾਈ ਲੱਗੀ ਵੀ ਕਿਤੇ, ਉਹਦੇ ਕਰਕੇ ਕੈਮਰੇ ਕੁਮਰੇ ਬੰਦ ਕਰਾਏ, ਇਹਦੇ ਤੇ ਨੀ ਚੱਕਰ ਇਹ?
ਨਹੀਂ ਨਹੀਂ ਨਹੀਂ, ਕੈਮਰੇ ਨਹੀਂ ਹੈ, ਸਾਡੇ ਕੈਮਰੇ ਐਕਟਿਵ ਹੈ, ਪਰ ਸਾਡੇ ਇਹ ਇਸ਼ੂ ਹੈ ਕਿ ਸਾਡੇ ਕੈਮਰੇ ਛੱਤਾਂ ਦੇ ਉੱਪਰ ਨਹੀਂ ਹੈਗੇ। ਹੁਣ ਅਸੀਂ ਇਹੀ ਸੋਚ ਰਹੇ ਹਾਂ ਕਿ ਇੱਕ ਜਾਂ ਦੋ ਦੋ ਕੈਮਰੇ ਅਸੀਂ ਉੱਪਰ ਵੀ ਲਗਾਈਏ ਕਿ ਜੋ ਇਹ ਸ਼ਰਾਰਤੀ ਤੱਤਵ ਹੈ ਜਲਦੀ ਤੋਂ ਜਲਦੀ ਫੜੇ ਜਾਣ। ਔਰ ਅਸੀਂ ਹੁਣੇ ਇੱਕ ਦੋ ਦਿਨ ਦੇ, 3 ਦਿਨ ਦੇ ਵਿੱਚ ਅਸੀਂ ਉੱਪਰ ਕੈਮਰੇ ਲਗਾਵਾਂਗੇ ਔਰ ਜੋ ਆਸ-ਪਾਸ ਦੀ ਨਿਗਰਾਨੀ ਵੀ ਰੱਖੇ ਕਿ ਕੋਈ ਇਹੋ ਜਿਹੇ ਸ਼ਰਾਰਤੀ ਤੱਤਵ ਆਉਂਦੇ ਉਹਨਾਂ ਤੋਂ ਕੈਮਰੇ 'ਚ ਕੈਪਚਰ ਹੋ ਜਾਣ। ਸਾਡੇ ਕੈਮਰੇ ਨੀਚੇ ਹੋਣ ਕਰਕੇ ਉਹ ਕੈਪਚਰ ਨਹੀਂ ਹੋਇਆ, ਉਹ ਪਿਛਲੇ ਪਾਸੋਂ ਕੋਈ ਗਰਾਊਂਡ ਖਾਲੀ ਹੋਏਗਾ, ਉੱਥੋਂ ਚੜ੍ਹਦੇ ਹੋਣੇ।
ਤੁਹਾਡਾ ਕੀ ਨਾਮ ਹੈ ਜੀ?
ਮੇਰਾ ਜੀ ਗੁਰਵਿੰਦਰ ਸਿੰਘ ਜੀ।
ਤੁਹਾਡੇ ਵੀ ਚੋਰੀ?
ਆਪਣੇ ਵੀ ਹੋ ਗਿਆ ਜੀ, ਇੱਕ ਵਾਰੀ ਹੋ ਗਿਆ। ਹਾਂਜੀ, ਹਾਂਜੀ।
ਚਲੋ ਇੱਕੋ ਵਾਰੀ ਹੋਇਆ, ਸ਼ੁਕਰ ਹੈ ਵੀ ਕਿਤੇ ਕਈ ਵਾਰੀ ਨਹੀਂ ਹੋਇਆ।
<laughs> ਨਹੀਂ।
ਥੋੜਾ ਜਿਹਾ ਸਾਡਾ ਧਿਆਨ ਰੱਖਿਆ ਜਾਵੇ, ਅਸੀਂ ਰੋਪੜ ਦੇ ਵਾਸੀ ਹਾਂ।
ਤੇ ਮੈਂ ਸਪਸ਼ਟ ਸ਼ਬਦਾਂ 'ਚ ਕਹਿਣਾ ਚਾਹੁੰਦਾ ਹਾਂ ਕਿ ਸਾਡਾ ਪ੍ਰਸ਼ਾਸਨ ਧਿਆਨ ਰੱਖੇ, ਸਾਨੂੰ ਥੋੜੀ ਫੈਸਿਲਿਟੀ ਦੇਵੇ ਬੱਗਾ ਜੀ, ਕਿਉਂਕਿ ਦੇਖੋ ਅਸੀਂ ਟੈਕਸ ਪੇ ਹੈ, ਅਸੀਂ ਟੈਕਸ ਵੀ ਭਰਦੇ ਹਾਂ, ਉਹ ਸਾਰਾ ਕੁਝ ਹੋਣ ਦੇ ਬਾਅਦ ਵੀ ਅਸੀਂ ਆਪ ਪਰੇਸ਼ਾਨ ਹੈ। ਅਸੀਂ ਹੁਣ ਏਸੀਆ ਕਿੰਨੀ ਧਿਆਨ ਦਈਏ ਕਿ ਅਸੀਂ ਆਪਣੇ ਕਸਟਮਰ ਕਿੰਨੀ ਧਿਆਨ ਦਈਏ, ਤਾਂ ਸਾਡਾ ਥੋੜਾ ਜਿਹਾ ਹੱਲ ਕੀਤਾ ਜਾਵੇ। ਪ੍ਰਸ਼ਾਸਨ ਤੇ ਵੀ, ਐਸਐਚਓ ਸਾਹਿਬ ਤੇ ਵੀ ਸਾਡੀ ਬੇਨਤੀ ਹੈ ਕਿ ਅੱਜ ਅਸੀਂ ਉਹਨਾਂ ਨੂੰ ਐਪਲੀਕੇਸ਼ਨ ਦੇ ਕੇ ਆਏ ਹਾਂ ਤੇ ਥੋੜਾ ਜਿਹਾ ਉਧਰ ਗੌਰ ਕਰੇ। ਔਰ ਮੈਂ ਇੱਕ ਵੀਡੀਓ ਵੀ ਤੁਹਾਡੇ ਨਾਲ ਸ਼ੇਅਰ ਕਰੂੰਗਾ, ਮੇਰੇ ਕੋਲ ਵੀਡੀਓ ਆਈ ਹੈ, ਬਾਜ਼ਾਰ 'ਚ ਤਿੰਨ ਮੁੰਡੇ ਹੈ ਜਿਹੜੇ ਚੋਰੀ ਕਰਦੇ ਹੋਏ ਥੈਲੇ 'ਚ ਭਰ ਕੇ ਕਾਪਰ ਲੈ ਕੇ ਜਾ ਰਹੇ ਹਨ ਤਾਰਾਂ ਏਸੀ ਦੀਆਂ। ਮੈਂ ਤੁਹਾਨੂੰ ਦਊਂਗਾ, ਤੁਸੀਂ ਆਪਣੇ ਚੈਨਲ ਤੇ ਚਲਾਇਓ ਤੇ ਤੁਸੀਂ ਵੀ ਆਪਣੇ ਮਾਧਿਅਮ ਤੇ ਵੀ ਥੋੜਾ ਜਿਹਾ ਕਹੋ ਕਿ ਬਈ ਥੋੜਾ ਜਿਹਾ ਮਾਰਕੀਟ ਨੂੰ ਇੱਕ ਅੱਧਾ ਰਾਉਂਡ ਅਪ ਰਾਤ ਨੂੰ ਕੀਤਾ ਜਾਵੇ।
ਬਿਲਕੁਲ ਜੀ, ਬਿਲਕੁਲ। ਹਾਂਜੀ ਗਿੱਲ ਸਾਹਿਬ, ਤੁਸੀਂ ਵੀ ਕਾਫੀ ਐਕਟਿਵ ਰਹਿੰਦੇ ਹੋ।
ਮੈਂ ਤਾਂ ਜੀ ਬਸ ਇਹੀ ਹੈ, ਤੁਹਾਡੇ ਮਾਧਿਅਮ ਰਾਹੀਂ ਬੇਨਤੀ ਓ ਕਰ ਸਕਦੇ ਹਾਂ ਨਾ ਜੀ, ਕਿਉਂਕਿ ਇੰਨਾ ਤਾਂ ਇਹਨਾਂ ਦਾ, ਜਿਵੇਂ ਵਾਲੀਆ ਸਾਹਿਬ ਨੇ ਕਿਹਾ ਕਿ ਬਿੱਲ ਦਾ ਨੁਕਸਾਨ ਨਹੀਂ ਹੋ ਗਿਆ, ਇੱਕ ਸਾਲ ਦਾ ਬਿੱਲ ਨਹੀਂ ਪੇ ਕਰਨਾ ਪਿਆ, ਜਿੰਨਾ ਇਹਨਾਂ ਨੂੰ ਇੱਕ ਦੋ ਵਾਰ ਏਸੀ ਦੀਆਂ ਪਾਈਪਾਂ ਦਾ ਰਿਪੇਅਰ ਕਰਾਉਣ 'ਚ ਮਤਲਬ ਭੁਗਤਣਾ ਪੈ ਗਿਆ ਜੀ।
ਬਿਲਕੁਲ ਜੀ, ਅਸੀਂ ਪ੍ਰਸ਼ਾਸਨ ਤੋਂ ਬਿਲਕੁਲ ਮੰਗ ਕਰਦੇ ਹਾਂ ਕਿ ਚੋਰਾਂ ਨੂੰ ਜਲਦ ਤੋਂ ਜਲਦ ਪੁਲਿਸ ਜਿਹੜੀ ਹੈ ਸਲਾਖਾਂ ਪਿੱਛੇ ਦੇਣ ਤੇ ਜਿਹੜੇ ਵੀ ਚੋਰੀਆਂ ਹੋਈਆਂ ਸਾਰੀਆਂ ਜਿਹੜੀਆਂ ਉਹਨਾਂ ਦੀ ਭਰਪਾਈ ਵੀ ਕਰਾਉਣ, ਕਿਉਂਕਿ ਬਹੁਤ ਜ਼ਿਆਦਾ ਨੁਕਸਾਨ ਜਿਹੜਾ ਇਸ ਮਾਰਕੀਟ ਦੇ ਦੁਕਾਨਦਾਰਾਂ ਦਾ ਹੋ ਚੁੱਕਿਆ ਹੈ। ਪਰ ਲੇਕਿਨ ਹੁਣ ਇਹ ਬਿਮਾਰੀ ਪਿੰਡਾਂ ਦੇ ਵਿੱਚ ਵੀ ਵੱਧਦੀ ਜਾ ਰਹੀ ਹੈ। ਪਿੰਡਾਂ ਦੇ ਵਿੱਚ ਮੋਟਰਾਂ ਦੀਆਂ ਤਾਰਾਂ ਤੇ ਹੋਰ ਵੀ ਏਸੀ ਦੀਆਂ ਤਾਰਾਂ। ਇਸ ਤੋਂ ਇਲਾਵਾ ਮੈਂ ਦੇਖ ਰਿਹਾ ਸੀਗਾ ਮੈਂ ਪਿੱਛੇ ਜੇ ਖਬਰ ਮੈਂ ਹੀ ਲਾਈ ਸੀਗੀ ਕਿ ਪਿੰਡ ਦੇ ਵਿੱਚੋਂ ਵੀ ਏਸੀ ਦੀਆਂ ਤਾਰਾਂ ਜਿਹੜੀਆਂ ਚੋਰੀ ਹੋਈਆਂ ਹੈ। ਲੇਕਿਨ ਇਹਨਾਂ ਦੇ ਉੱਤੇ ਨੱਥ ਪਾਣੀ ਪਊਗੀ ਤੇ ਆਸ-ਪਾਸ ਜਿੰਨੀਆਂ ਵੀ ਕੁਆੜ ਦੀਆਂ ਦੁਕਾਨਾਂ ਹੈ ਉਹਨਾਂ ਦੇ ਉੱਤੇ ਵੀ ਸਾਨੂੰ ਅੱਖ ਰੱਖਣੀ ਚਾਹੀਦੀ ਹੈ, ਕਿਉਂਕਿ ਕਿਤੇ ਨਾ ਕਿਤੇ ਤਾਂ ਉਹ ਵੇਚਦੇ ਤਾਂ ਹੈ ਹੀ ਹੈ, ਘਰ ਤਾਂ ਉਹ ਰੱਖਦੇ ਨਹੀਂ ਹੈਗੇ। ਧੰਨਵਾਦ।